ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਸਰਗਰਮ ਹੋ ਗਏ ਨੇ ਨਵਜੋਤ ਕੌਰ ਸਿੱਧੂ ਅਤੇ ਨਵਜੋਤ ਸਿੰਘ ਸਿੱਧੂ। ਕਿਹੜੀ ਪਾਰਟੀ ਵਿੱਚ ਜਾਣਗੇ? ਕੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਣਗੇ, ਭਾਰਤੀ ਜਨਤਾ ਪਾਰਟੀ, ਜਾਂ ਜਿਹੜੀ ਘਰ ਵਾਪਸੀ ਹੋਵੇਗੀ? ਹਾਲਾਂਕਿ ਉਹਨਾਂ ਨੇ ਬਿਲਕੁਲ ਅਸਤੀਫਾ ਨਹੀਂ ਦਿੱਤਾ, ਲੇਕਿਨ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Navjot Sidhu ਨੇ ਕਾਂਗਰਸ ਪਾਰਟੀ ਤੋਂ ਦੂਰੀ ਬਣਾਈ ਰੱਖੀ, ਯਾਨੀ ਕਿ ਕਿਸੇ ਵੀ ਉਮੀਦਵਾਰ ਦੇ ਹੱਕ ਵਿੱਚ ਪ੍ਰਚਾਰ ਨਹੀਂ ਕੀਤਾ। ਉਸ ਤੋਂ ਬਾਅਦ ਜਿਮਨੀ ਚੋਣਾਂ ਦੇ ਵਿੱਚ ਚੁੱਪੀ ਸਾਧੀ ਰੱਖੀ। ਕੱਲ੍ਹ ਜਿਵੇਂ ਹੀ ਨਤੀਜੇ ਆਏ, ਇੱਕ ਵਾਰ ਫਿਰ ਸਰਗਰਮ ਹੋ ਗਿਆ Navjot Singh Sidhu। ਲੇਕਿਨ Navjot Singh Sidhu ਇਹਨਾਂ ਦਿਨਾਂ ਦੇ ਵਿੱਚ ਵਿਵਾਦਾਂ ਦੇ ਵਿੱਚ ਘਿਰਦੇ ਆ ਰਹੇ ਨੇ, ਭਾਵੇਂ ਉਹਨਾਂ ਨੇ ਸੱਚ ਬੋਲਿਆ ਹੈ, ਚਾਹੇ ਉਹਨਾਂ ਨੇ ਛੁੱਲੀ ਛੱਡੀ ਹੈ। ਸੂਤਰ ਦੱਸਦੇ ਸੀ ਕਿ ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਹੋ ਸਕਦੇ ਨੇ, ਕਿਉਂਕਿ ਉਹਨਾਂ ਦੇ ਸਿੱਧੇ ਤਾਲੁਕਾਤ, ਚੰਗੇ ਸਬੰਧ ਨੇ ਕਾਂਗਰਸ ਦੀ ਹਾਈ ਕਮਾਨ ਦੇ ਨਾਲ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਅਤੇ ਸੋਨੀਆ ਗਾਂਧੀ ਦੇ ਨਾਲ, ਕਿਉਂਕਿ ਉਹਨਾਂ ਦੇ ਇੱਕ ਤਰ੍ਹਾਂ ਦੇ ਪਰਿਵਾਰਕ ਰਿਲੇਸ਼ਨਸ਼ਿਪ ਨੇ, ਜਿਸ ਤਰ੍ਹਾਂ ਡਿੰਪੀ ਢਿੱਲੋਂ ਅਤੇ ਸੁਖਬੀਰ ਸਿੰਘ ਬਾਦਲ ਸੀ। ਇੱਧਰ ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ Navjot Singh Sidhu। Navjot Singh Sidhu ਨੇ ਅੱਜ ਤੋਂ ਦੋ ਦਿਨ ਪਹਿਲਾਂ ਕਾਨਫਰੰਸ ਕੀਤੀ ਸੀ। ਕਾਨਫਰੰਸ ਦੇ ਵਿੱਚ ਹਲਦੀ, ਨਿੰਮ ਦੇ ਪੱਤੇ, ਨਿੰਬੂ ਪਾਣੀ, ਖਾਂ ਸ਼ੂਗਰ ਤੋਂ ਪਰਹੇਜ਼ ਕਰਨਾ, ਹੋਰ ਰੋਟੀ ਤੋਂ ਪਰਹੇਜ਼ ਕਰਨਾ, ਇਸ ਤਰ੍ਹਾਂ ਦੀਆਂ ਗੱਲਾਂ ਕਹਿ ਕੇ ਉਹਨਾਂ ਨੇ ਕਿਹਾ ਸੀ ਕਿ ਮੇਰੀ ਧਰਮ ਪਤਨੀ ਨਵਜੋਤ ਕੌਰ ਸਿੱਧੂ ਨੇ ਕੈਂਸਰ ਨੂੰ ਮਾਤ ਪਾਈ ਹੈ। ਲੇਕਿਨ ਜੇ ਸੂਤਰਾਂ ਦੀ ਮੰਨੀਏ ਤੇ ਡਾਕਟਰ ਕਹਿੰਦੇ ਨੇ ਉਹਨਾਂ ਦੀ ਕੀਮੋਥੈਰੇਪੀ ਹੋਈ ਹੈ, ਰੇਡੀਓਲੋਜੀ ਵੀ ਹੋਈ ਹੈ, ਕੀਮੋਥੈਰੇਪੀ ਹੋਈ ਹੈ, ਲੇਕਿਨ ਲੋਕਾਂ ਨੂੰ ਵਰਗਲਾ ਰਹੇ ਨੇ, ਯਾਨੀ ਕਿ ਇੱਕ ਛਪੰਜਾ ਛਪੰਜਾ ਡਾਕਟਰਾਂ ਨੇ ਸਾਈਨ ਕਰ ਦਿੱਤੇ ਨੇ ਕਿ ਜਿਹੜੇ ਵਾਅਦੇ Navjot Singh Sidhu ਵੱਲੋਂ ਕੀਤੇ ਜਾ ਰਹੇ ਨੇ ਜਾਂ ਜਿਹੜੇ Navjot Singh Sidhu ਜਿਹੜੇ ਟ੍ਰੀਟਮੈਂਟ ਦੀ ਗੱਲ ਕਰ ਰਿਹਾ ਹੈ, ਉਹ ਟ੍ਰੀਟਮੈਂਟ ਬਿਲਕੁਲ ਹੀ ਗਲਤ ਹੈ। ਇਸ ਤਰ੍ਹਾਂ ਦੇ ਨਾਲ ਕਿਸੇ ਨੂੰ ਵੀ ਚੰਗਾ ਨਹੀਂ ਕੀਤਾ ਜਾਂਦਾ ਕੈਂਸਰ ਵਰਗੀ ਭਿਆਨਕ ਬਿਮਾਰੀ ਤੋਂ। ਯਾਨੀ ਕਿ Navjot Singh Sidhu ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਉਹ ਬੇਬਾਕ ਹੋ ਕੇ ਬੋਲਦੇ ਰਹੇ ਨੇ ਰਾਜਨੀਤਿਕ ਅਤੇ ਰਾਜਨੀਤਿਕ ਮਸਲਿਆਂ ਦੇ ਵਿੱਚ, ਚਾਹੇ ਉਹ ਚਰਨਜੀਤ ਸਿੰਘ ਚੰਨੀ ਹੋਵੇ, ਚਾਹੇ ਉਹ ਸੁਖਜਿੰਦਰ ਸਿੰਘ ਰੰਧਾਵਾ ਹੋਵੇ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਰਾਜਾ ਵੜਿੰਗ ਹੋਵੇ, ਉਹਨਾਂ ਵੱਲੋਂ ਭਾਵੇਂ ਇਹਨਾਂ ਦੇ ਨਾਲ ਜੋ ਵੀ ਕਾਟੋ ਕਲੇਸ਼ ਹੋਇਆ ਸੀ, ਉਹ ਸਾਰੇ ਪੰਜਾਬ ਨੂੰ ਪਤਾ ਹੈ ਕਿ ਇਹ ਮੁੱਖ ਮੰਤਰੀ ਬਣਨ ਦੇ ਚਾਹਵਾਨ ਸੀ, ਕਿਉਂ ਕਹਿੰਦੇ ਸੀ ਮਹਾ ਰਾਜਾ ਰਣਜੀਤ ਵਰਗਾ ਪੰਜਾਬ ਬਣਾਉਣਾ ਹੈ। ਲੇਕਿਨ ਇੱਧਰ ਵਿਵਾਦਾਂ ਦੇ ਵਿੱਚ ਘਿਰ ਗਏ ਨੇ। ਕੀ ਸੱਚ ਬੋਲ ਰਹੇ ਨੇ Navjot Singh Sidhu ਕਿ ਹਲਦੀ ਦੇ ਨਾਲ ਤੇ ਨਿੰਮ ਦੇ ਪੱਤਿਆਂ ਦੇ ਨਾਲ, ਖੰਡ ਛੱਡਣ ਦੇ ਨਾਲ, ਆਟਾ ਛੱਡਣ ਦੇ ਨਾਲ, ਯਾਨੀ ਕਿ ਆਟੇ ਦੀ ਰੋਟੀ ਛੱਡਣ ਦੇ ਨਾਲ ਕੈਂਸਰ ਠੀਕ ਹੋ ਜਾਂਦਾ? ਕੀ ਉਹਨਾਂ ਦੀ ਧਰਮ ਪਤਨੀ ਵੱਲੋਂ ਕੀਮੋਥੈਰੇਪੀ ਜਾਂ ਰੇਡੀਓਲੋਜੀ ਜਿਹੜੀ ਹੁੰਦੀ ਹੈ ਉਹ ਨਹੀਂ ਕਰਵਾਈ ਗਈ ਉਹਨਾਂ ਦੇ ਟ੍ਰੀਟਮੈਂਟ ਵਾਸਤੇ? ਇਸ ਬਾਰੇ ਕਿਉਂ ਨਹੀਂ Navjot Singh Sidhu ਦੱਸ ਰਿਹਾ? Navjot Singh Sidhu ਕਹਿੰਦੇ ਨੇ ਕਿ ਕੁਦਰਤੀ ਤਰੀਕਿਆਂ ਦੇ ਨਾਲ ਵੀ ਕੈਂਸਰ ਨੂੰ ਠੀਕ ਕੀਤਾ ਜਾ ਸਕਦਾ, ਲੇਕਿਨ ਲਗਭਗ ਛਪੰਜਾ ਡਾਕਟਰਾਂ ਨੇ ਇੱਕ ਚਿੱਠੀ ਲਿਖ ਕੇ ਸਾਈਨ ਕਰ ਦਿੱਤੇ ਨੇ ਕਿ ਜਿਹੜੇ ਵਾਅਦੇ ਨਵਜੋਤ ਸਿੰਘ ਸਿੱਧੂ ਵੱਲੋਂ ਕੀਤੇ ਜਾ ਰਹੇ ਨੇ, ਉਹ ਬਿਲਕੁਲ ਉਹਨਾਂ ਵਾਅਦਿਆਂ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਅਸਲ ਦੇ ਵਿੱਚ ਕੈਂਸਰ ਦੇ ਪੇਸ਼ੈਂਟ ਨੂੰ ਇਲਾਜ ਕਰਾਉਣਾ ਹੀ ਸਭ ਤੋਂ ਵਧੀਆ ਹੈ, ਚਾਹੇ ਉਹ ਕੀਮੋਥੈਰੇਪੀ ਹੋਵੇ ਤੇ ਚਾਹੇ ਉਹ ਰੇਡੀਓਲੋਜੀ ਹੋਵੇ। ਧੰਨਵਾਦ।